ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਧਿੰਦਰ ਕੋਲ ਪਹੁੰਚ ਚੁੱਕੇ ਜੀ, ਸ਼ਹਿਰ ਬਟਾਲਾ ਜੀ, ਜ਼ਿਲ੍ਹਾ ਗੁਰਦਾਸਪੁਰ ਪੈਂਦਾ। ਚਾਰ ਪੰਜ ਲਗਭਗ ਝੋਟੀਆਂ ਵਿਖਾਵਾਂਗੇ ਤੁਹਾਨੂੰ ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ ਜੀ ਵਧੀਆ ਸੰਦੀਪ ਜੀ, ਕਿਰਪਾ ਪਰਮਾਤਮਾ।
ਚਲੋ, ਹੋਰ ਕਿਵੇਂ ਚੱਲ ਰਿਹਾ ਕੰਮ ਜੀ?
ਕੰਮ ਬਸ ਪਰਮਾਤਮਾ ਦੀ ਕਿਰਪਾ ਨਾਲ ਗੁਜ਼ਾਰਾ ਗੁਜ਼ੂਰਾ ਹੋਈ ਜਾਂਦਾ, ਰੋਟੀ ਲੱਭੀ ਜਾਂਦੀ ਹੈ ਜੀ।
ਚਲੋ, ਨਾ ਨਾ ਠੀਕ ਹੈ, ਠੀਕ ਆ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਅੱਜ ਬਾਈ ਜੀ ਫਿਰ ਕਿੰਨੀ ਆ?
ਝੋਟੀਆਂ ਸੰਦੀਪ ਜੀ ਹੈਗੀਆਂ ਨੇ ਆਪਣੇ ਕੋਲ ਇਸ ਮੌਕੇ ਛੇ, ਪਰ ਚਾਰ ਹੀ ਤਿਆਰ ਕੀਤੀਆਂ ਨੇ।
ਠੀਕ ਹੈ,
ਚਵਾਈ ਤੋਂ ਟਾਈਮ ਤੋਂ ਹੋ ਗਏ ਤੁਸੀਂ ਦੋ ਢਾਈ ਘੰਟੇ ਲੇਟ, ਤੇ ਮੈਂ ਫਿਰ ਝੋਟੀਆਂ ਦੋ ਤਿੰਨ ਚੋਤੀਆਂ, ਸਾਡਾ ਨਾਲ ਦੁੱਧ ਦਾ ਵੀ ਕੰਮ ਆ, ਤੇ ਆ ਕੁਛ ਰੋਕਿਆ ਸੀ ਮੈਂ ਚਲੋ।
ਲੇਟ ਹੋ ਗਏ ਬਿਲ- ਬਿਲਕੁਲ। ਦੁੱਧ ਦਾ ਬਿਲਕੁਲ ਜੀ, ਬਿਲਕੁਲ। ਚਲੋ ਤੇ ਅੱਜ ਸ਼ੁਰੂ ਕਰੀਏ ਜੀ।
ਤੇ
ਬਾਈ ਜੀ ਸੂਆ ਜੀ ਇਹ?
ਇਹ ਸੂਆ ਪਹਿਲਾ ਜੀ, ਤੇ ਆਪਣੀ ਝੋਟੀ ਥਣ ਲੇਵੇ ਤੋਂ ਵਿਖਾਓ ਤੁਸੀਂ ਪਹਿਲਾਂ, ਸ਼ੰਭੂ ਇੱਧਰ ਕਰ।
ਹਾਂਜੀ। ਵਾਹ, ਲੈ ਸ਼ੰਭੂ ਥਾਂ ਤੁਹਾਨੂੰ ਵਿਖਾ ਕਰਾ ਦੇ। ਆ
ਸੂਆ
ਵਾਹ।
ਇਹਦਾ ਹੋਊਗਾ ਜੀ ਦਸਾਂ ਬਾਰਾਂ ਦਿਨਾਂ ਦਾ, ਤੇ ਦੁੱਧ ਸੰਦੀਪ ਜੀ ਮੌਕੇ ਤੇ ਇਸ ਟਾਈਮ ਬਾਰਾਂ ਕੁ ਲੀਟਰ ਹਾਜ਼ਰ ਆ।
ਹਾਂਜੀ, ਬਾਰਾਂ ਕਿਲੋ ਹੈਗਾ।
ਦੁੱਧ ਪੰਦਰਾਂ ਕਿਲੋ ਝੋਟੀ ਪਾਊਗੀ ਆਰਾਮ ਨਾਲ।
ਠੀਕ ਹੈ। ਤੇ ਕੱਟਾ ਵਗੈਰਾ
ਕੱਟਾ ਆ ਜੀ।
ਕੱਟਾ ਹੀ ਹੈ। ਤੇ ਵੀਰੇ ਖੋਲੋ।
ਹਾਂਜੀ।
ਲਓ ਜੀ, ਵੱਡੀ ਝੋਟੀ ਬਾਈ ਜੀ, ਉਧਰ ਹੀ ਸਾਰਾ ਹਰਿਆਣਾ ਹੀ।
ਹਰਿਆਣੇ ਦਾ ਮਾਲ ਤੁਹਾਨੂੰ ਪਤਾ ਆਪਾਂ ਦੇਸੀ ਮਾਲ ਵਾਲਾ ਨਾ ਕਦੀ ਰਿਸਕ ਨਹੀਂ ਲਿਆ।
ਉਹ ਉਹ ਹਾਂ, ਲੈ ਸ਼ੰਭੂ ਕਰਾ ਚੈੱਕ ਕਰਾ।
ਥੋੜਾ ਕਰ ਲਾਂਗੇ, ਕਰਾਂਗੇ ਸਾਫ ਸੁਥਰਾ।
ਤੇ ਜੀ ਚੁਆਈ ਚੁਆਈ ਵਧੀਆ ਬਾਈ ਜੀ।
ਮੈਂ ਕਿਹਾ ਵੀ ਇੱਕ ਸੌ ਇੱਕ ਪਰਸੈਂਟ ਐ ਜਿੱਦਾਂ ਮੋਟਰ ਚੱਲਦੀ ਐ ਆਊ।
ਠੀਕ ਹੈ, ਠੀਕ ਹੈ। ਹਾਂ ਬ- ਆ ਜਾਓ ਵੀਰੇ, ਆ ਜਾਓ, ਆ ਜਾਓ।
ਥਣ ਹੀ ਬਹੁਤ ਸੋਹਣਾ, ਇਹੋ ਜਿਹੇ ਥਣ ਨੂੰ ਚਵਾਈ ਕਦੀ ਚਿੜੀ ਲੱਗਦੀ ਨਹੀਂ।
ਨਹੀਂ ਨਹੀਂ, ਠੀਕ
ਬਾਕੀ ਨਜਾਇਜ਼ ਪੋਲੀਆਂ ਨੇ, ਗਾਵਾਂ ਵਾਂਗ ਪੋਲੀ ਚਵਾਈ ਹੈ।
ਬਿਲਕੁਲ। ਹਾਂਜੀ ਹਾਂਜੀ ਹਾਂਜੀ, ਆ ਜਾਓ ਵੀਰ ਜੀ, ਆ ਜਾਓ।
ਲੈ ਲੈ
ਹਾਂਜੀ, ਬੋਲੋ ਜੀ।
ਸੰਦੀਪ ਜੀ, ਝੋਟੀ ਦਾ ਮੁੱਲ ਕਰਦੇ ਆਪਾਂ ਸਵਾ ਲੱਖ, ਇੱਕ ਵੀਹ ਦੀ ਦੇ ਦਿਆਂਗੇ।
ਹਾਂਜੀ, ਇੱਕ ਲੱਖ ਵੀਹ ਹਜ਼ਾਰ ਦੇ।
ਹਾਂ, ਮੁੱਲ ਕਰਾਂਗੇ ਆਪਾਂ ਬਿਲਕੁਲ ਜਾਇਜ਼।
ਚਲੋ ਛੋਟ ਛਾਟ ਕਰ ਦਿਆਂਗੇ। ਜੈ ਜੀ, ਜਿਹੜੇ ਜਾਣ ਵਾਲੇ ਕੰਮ
ਹਾਂ, ਇੱਕ ਵੀਹ ਵਾਲਾ ਝੋਟੀ ਦਾ ਜਿਹੜਾ ਭਾਅ ਨਾ, ਇਹ ਦਸ ਹਜ਼ਾਰ ਉਂ ਹੀ ਮੰਦੀ ਕਹਿਤੀ ਆਪਾਂ, ਠੀਕ ਆ।
ਮੰਦੀ ਹੈ, ਬਿਲ- ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਆਹ ਥਣ, ਆਹ ਚਵਾਈ ਆਮ ਪਸ਼ੂ ਦੀ ਨਹੀਂ ਲੱਭਦੀ।
ਹਾਂਜੀ, ਵਾਹ ਜੀ, ਲੈ ਸ਼ੰਭੂ ਆ ਵਿਖਾ ਝੋਟੀ ਕਰਾ ਬਾਈ ਜੀ। ਸੂਆ ਇਹ?
ਇਹ ਸੂਆ ਪਹਿਲਾ ਜੀ, ਦੋ ਦੰਦ ਕੱਟੀ ਆ।
ਅੱਛਾ, ਦੋ ਦੰਦ ਕੱਟੀ ਹੈ।
ਹਾਂਜੀ,
ਵਾਹ,
ਤੇ ਇੱਧਰ ਬੱਚਾ ਵੇਖ ਲਓ, ਕੋਈ ਕਹਿ ਦੇਣ ਕਹਿ ਦਈਏ ਕਹਿਣ ਨੂੰ ਵੀ ਦੋ ਦਿਨ ਦਾ, ਇੱਕ ਦਿਨ ਦਾ, ਅੱਜ ਅੱਠਵਾਂ ਦਿਨ ਝੋਟੀ ਸੂਈ ਨੂੰ ਹੋਇਆ।
ਕੀ ਬਾਤ। ਹਾਂ ਠੀਕ ਆ,
ਮੈਲਾ ਨਹੀਂ ਝੋਟੀ ਨੇ ਮਾਰਿਆ, ਆਪਾਂ ਗਰੰਟੀ ਦਿਆਂਗੇ।
ਬਿਲਕੁਲ।
ਠੀਕ ਆ ਜੀ। ਤੇ ਦੁੱਧ ਵੀ ਪੰਦਰਾਂ ਲੀਟਰ ਦੀ ਗਰੰਟੀ ਦਿਆਂਗੇ, ਹੁਣ ਬਾਰਾਂ ਕਿਲੋ ਦੁੱਧ ਹਾਜ਼ਰ ਜੀ। ਤੇ ਸੂਆ ਆਪ ਹੀ ਹਿਸਾਬ ਲਾਓ ਥੱਲੇ ਝੋਟੀ
ਖੋਲੋ, ਇਹ ਵੀ ਖੋਲੋ। ਲਓ ਜੀ ਸ਼ੰਭੂ, ਥਣ ਨੂੰ ਆ ਦੇ ਤੇ ਝੋਟੀ ਲੇਵਾ ਬਹੁਤ ਜ਼ਬਰਦਸਤ ਆ। ਇਹ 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 ਤਰ੍ਹਾਂ ਹੀ ਹੌਲੀ ਹੌਲੀ ਹੌਲੀ।
ਆ ਆਸਤੇ ਤੋਂ
ਵਾਹ, ਬੱਚਾ ਵੇਲੋ ਕਿੱਡਾ ਕਾਲਾ ਹੈ ਕਿ ਨਹੀਂ? ਹੈ ਕੱਟਾ ਹੀ ਆ।
ਹਰ ਪੱਖੋਂ ਮੈਂ। ਹਾਂਜੀ ਹਾਂਜੀ।
ਹਾਂ, ਆ ਜਾਓ ਜੀ, ਆ ਜਾਓ।
ਫਿਰ ਸਿੰਗ ਤੋਂ ਸਰੀਰ ਪੱਖੋਂ ਥੋੜੀ ਪਤਲੀ ਜ਼ਰੂਰ ਆ, ਹਾਈਟ ਪੂਰੀ ਆ, ਕੱਦ ਪੂਰਾ, ਹਰਿਆਣੇ ਦੀ ਕੱਟੀ ਆ।
ਨਹੀਂ, ਪਿਛਲੇ ਪਾਸੇ ਵੀ। ਹਾਂਜੀ ਹਾਂ ਬਿਲਕੁਲ। ਤੇ ਬਾਜੀ ਫਿਰ ਇਹਦੀ ਕੀਮਤ?
ਬਾਕੀ ਇਹਦੀ ਪਿਛਲੀ ਡਿਟੇਲ ਦੇ ਦਿਆਂਗੇ ਅਸੀਂ, ਕਿਹੜੇ ਬੰਦੇ ਕੋਲ ਲਈ, ਕਿਹੜੇ ਏਰੀਏ ਚੋਂ ਲਈ। ਜੇ ਕੋਈ ਭੈਣ ਭਰਾ ਪੁੱਛਣਾ ਚਾਹਵੇ, ਇਹਦੀ ਵੀਡੀਓ ਅਗਲੇ ਦੇ ਮਾਲਕ ਦੇ ਘਰ ਦੀ ਪਈ ਆ।
ਠੀਕ ਹੈ,
ਆਪਾਂ ਫਤਿਹਾਬਾਦ ਦੀ ਰਿੰਕੂ ਕੋ ਝੋਟੀ ਲਈ ਆਪਾਂ ਇਹ।
ਬੋਲੋ ਜੀ।
ਸੰਦੀਪ ਜੀ, ਜੇ ਤੇ ਝੋਟੀ ਦਾ ਮੁੱਲ ਕਰੀਏ ਫਿਰ ਤੇ ਇਹਦਾ ਹੈਗਾ ਡੇਢ ਹੈਗਾ ਨਾ, ਪਰ ਆਪਾਂ ਨੂੰ ਚਲੋ ਭਰਾਵਾਂ ਨੇ ਜਾਇਜ਼ ਨਾ ਦਿੱਤੀ, ਆਪਾਂ ਨੂੰ ਕੋਈ ਮਤਲਬ ਉਹ ਨਹੀਂ ਕੀਤਾ ਕੰਮ, ਤੇ ਆਪਾਂ ਵੀ ਗਾੜੀ ਜਾਇਜ਼ ਹੀ ਦੇਣੀ ਆ।
ਡੇਢ ਹੈਗਾ, ਸਹੀ ਗੱਲ ਨਹੀਂ ਹੈਗਾ, ਹੈਗਾ। ਜੈ ਜੈ ਜੀ, ਹਾਂਜੀ ਹਾਂਜੀ, ਜੈ ਜੀ, ਬਿਲਕੁਲ ਬਿਲਕੁਲ ਜੀ, ਹਾਂਜੀ।
ਕੁਝ ਰੁੱਤ ਨੇ ਵੀ ਇਜਾਜ਼ਤ ਦੇਤੀ ਆ, ਠੀਕ ਆ ਜੀ। ਪਿੱਛੇ ਕੰਮ ਤੇਜ਼ ਸੀ ਤੇ ਤੇਜ਼ ਵੀ ਵੇਚਿਆ, ਸਵਾ ਲੱਖ ਦੀ ਕੱਟੀ ਦੇ ਦਿਆਂਗੇ, ਠੀਕ ਹੈ ਜੀ।
ਨਹੀਂ ਠੀਕ ਹੈ, ਜਾਣ ਦਿਓ।
ਹੋਰ ਵੀ ਮੌਕੇ ਤੇ ਮਾਨਤਾਨ ਕਰਾਂਗੇ।
ਲਓ ਲੈ ਸਮਝ ਕੇ ਲਿਆ ਫਿਰ ਦੇਖਣਾ ਸਵਾ ਲੱਖ ਦੀ ਝੋਟੀ ਤਾਂ ਬਹੁਤ, ਨਾਲੇ ਦੋ ਦੰਦ ਝੋਟੀ ਆ।
ਪੰਦਰਾਂ ਲੀਟਰ ਦੀ ਓੜ ਨਾ ਦੇਣੀ ਹੈ ਜਿਹਨੂੰ ਦੇਣੀ ਹੈ, ਜੇ ਕਿਸੇ ਨੂੰ ਵਿਸ਼ਵਾਸ ਹੋਵੇ ਤੇ ਖੜੇ, ਨਾ ਹੋਵੇ ਤੇ ਰਹਿਣ ਦੇ।
ਐਂਡ ਐਂਡ ਹੈ ਜੀ, ਐਂਡ ਇਹਦਾ ਗਈ ਲਓ, ਆ ਜਾਓ।
ਹਾਂ,
ਤੇ ਆਹ ਹੈ ਜੀ ਫਿਰ।
ਇਹ ਵੀ ਪਹਿਲਾ ਸੂਆ ਜੀ।
ਅੱਛਾ, ਪਹਿਲਾ ਸੂਆ
ਤੇ ਹਾਂਜੀ, ਤੇ ਝੋਟੀ ਕੋ ਇਸ ਮੌਕੇ ਦਸ ਲੀਟਰ ਦੁੱਧ ਹਾਜ਼ਰ।
ਦਸ ਕਿਲੋ ਹੈਗਾ।
ਹਾਂ, ਦਸ ਕਿਲੋ ਦੁੱਧ ਹਾਜ਼ਰ ਆ।
ਤੇ ਭਾਜੀ ਇਹ ਵੀ ਖੋਲੋ।
ਚਵਾਈ ਚੂਈ ਦੀ ਇੱਕ ਨੰਬਰ ਆ, ਸੀਲ ਠੰਡੀ ਪੂਰੀ ਆ। ਕੈਮਰੇ ਤੋਂ ਥੋੜਾ ਡਰਦੀ ਆ ਜਿਹੜੀ ਗੱਲ ਆ।
ਬਿਲਕੁਲ ਜੀ।
ਤੇ ਇਹਨੂੰ ਤੋਰਦੀ ਗੋਲੇ।
ਲਓ ਜੀ, ਦਸ ਕਿਲੋ ਦਾ ਤਿਆਰ ਆ।
ਹਾਂਜੀ,
ਤੇ ਚਵਾਈ ਇਹਦੀ ਭਾਜੀ ਵਧੀਆ ਹਨਾ?
ਮੈਂ ਕਿਹਾ ਚਵਾਈ ਸਾਡੀ ਇੱਕ ਝੋਟੀ ਚੋਲੋਗੇ ਸਾਰੀਆਂ ਦੀ ਉਹਦੇ ਨਾਲ ਰਲੂਗੀ। ਇੱਕ ਤੇ ਹੁੰਦਾ ਨਾ ਵੀ ਥੋੜੀ ਜਿਹੀ ਵੀ ਦਾਬ ਲੈ ਕੇ ਦਾਬ ਲੈ ਕੇ ਚੋਣ ਵਾਲਾ ਕੰਮ, ਉਹ ਨਹੀਂ ਕੰਮ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਤੋਰਦੇ ਆਪਾਂ ਇਹਨੂੰ ਹਨਾ। ਹਾਂਜੀ,
ਮਤਲਬ ਐ ਭਾਵੇਂ ਦਸਾਂ ਬਾਰਾਂ ਸਾਲਾਂ ਦਾ ਜਵਾਕ ਬਿਠਾ ਕੇ ਚਵਾ ਲਓ, ਕੋਈ ਗੱਲ ਹੀ ਨਹੀਂ, ਇੰਨੀ ਵਧੀਆ ਚਵਾਈ ਆ।
ਆ ਜਾਓ ਜੀ।
ਬਾਕੀ ਸੀਲ ਸਲੱਗ ਪੂਰੀਆਂ ਨੇ,
ਹਾਂਜੀ,
ਠੀਕ ਹੈ ਜੀ।
ਬੋਲੋ।
ਇਹ ਸੰਦੀਪ ਜੀ ਆਪਾਂ ਗਿਫਟ ਹੀ ਕਰ ਦੇਣਾ ਕੰਮ, ਇੱਕ ਦਸ ਦੀ ਝੋਟੀ ਦੇ ਦੇਣੀ ਹੈ।
ਗਿਫਟੀ ਇੱਕ ਲੱਖ ਦਸ ਹਜ਼ਾਰ ਚੱਲਣ ਦੋ ਭਾਅ ਵੇਲੇ ਬਿਲ।
ਹਾਂ, ਹਜ਼ਾਰ ਰੁਪਈਆ ਮੌਕੇ ਤੇ ਛੋਟ ਵੀ ਕਰਾਂਗੇ।
ਚਲੋ ਇੱਕ ਲੱਖ ਨੌ ਹਜ਼ਾਰ ਰੁਪਈਆ। ਤੇ ਆਹ ਜੀ।
ਹਾਂਜੀ, ਆ ਝੋਟੀ ਆ ਸ਼ੰਭੂ ਬੱਚਾ ਦਿਖਾ ਦੀ, ਅੱਜ ਚੌਥਾ ਦਿਨ ਸੂਈ ਨੂੰ ਆ। ਔਲ ਕਰਦੀ ਆ, ਪਸਮ ਦੀ ਵੀ ਬੱਚੇ ਨਾਲ ਆ, ਚਵਾਉਂਦੀ ਵੀ ਵਧੀਆ, ਸਾਰਾ ਕੁਝ।
ਅੱਛਾ, ਠੀਕ ਹੈ।
ਮਾੜੀ ਮੋਟੀ ਔਲ ਕਰਦੀ ਜਿੱਦਾਂ ਪਹਿਲਾਂ ਪਸ਼ੂ ਤਾਜ਼ਾ ਤਾਜ਼ਾ ਕਰਦਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਹਿਸਾਰ ਏਰੀਏ ਦੀ ਝੋਟੀ ਆ।
ਤੇ ਖੋਲੋ ਵੀਰੇ। ਲਓ ਜੀ, ਵੇਖੋ ਬਹੁਤ ਵੱਡੀ ਝੋਟੀ ਹੈ, ਝੋਟੀਆਂ ਸਾਰੀਆਂ ਚੰਗੀਆਂ ਤੇ ਭਾਅ ਵੇਖ ਲਓ ਬਾਈ ਦੇ ਬਿਲਕੁਲ ਜਾਇਜ਼ ਹੀ ਹੈ।
ਹਾਂਜੀ
ਚਲੋ ਤੁਹਾਨੂੰ ਬੜਾ ਸ਼ੌਂਕ ਨਾਲ ਹੀ ਕੰਮ ਕਰਦੇ, ਵੈਸੇ ਦੁੱਧ ਦਾ ਕੰਮ ਹੀ ਹੈ ਬਾਈ ਉਹਨਾਂ ਦਾ।
ਹਾਂਜੀ,
ਨਹੀਂ ਠੀਕ ਹੈ, ਕੱਦ ਕਾਠ ਵਾਲੀ ਝੋਟੀ ਹੈ ਜੀ।
ਬਹੁਤ ਚੰਗੀ ਝੋਟੀ ਆ ਜੀ।
ਹੂੰ, ਆ ਜਾਓ ਜੀ, ਆ ਜਾਓ।
ਅੱਜ ਮੁੰਡਾ ਕਹਿੰਦਾ ਕਹਿੰਦਾ ਪਹਿਲੇ ਨੰਬਰ ਤੇ ਕਿਹੜੀ ਲਵਾਂ, ਮੈਂ ਜਿਹੜੀ ਮਰਜ਼ੀ ਲੈ ਲਾ, ਇੱਕੋ ਜਿਹਾ ਹੀ ਕੰਮ ਆ ਅੱਜ, ਠੀਕ ਹੈ।
ਆ ਇੱਕ ਇੱਕੋ ਜਿਹਾ ਹੀ ਹੈ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ, ਇੱਕੋ ਜਿਹਾ ਕੰਮ ਹੀ ਹੈ। ਹਾਂਜੀ ਭਾਜੀ,
ਇਹ ਸੰਦੀਪ ਜੀ ਝੋਟੀ ਆਪਾਂ ਦਿਆਂਗੇ, ਮੁੱਲ ਕਰਾਂਗੇ ਇੱਕ ਪੈਂਤੀ ਵੀ, ਇੱਕ ਤੀਹ ਵੀ, ਸਵਾ ਦੀ ਕੱਟੀ ਦੇ ਦਿਆਂਗੇ, ਠੀਕ ਹੈ ਜੀ।
ਜਾਣ ਦਿਓ, ਬਰੋਬਰ ਹੀ ਹੈ ਕੰਮ, ਬਰੋ ਚਲੋ ਜਾਣ ਦਿਓ ਬਸ, ਹੋਰ ਹੋਰ ਕਰ।
ਉਹਦੇ ਨਾਲ ਹੀ ਵੇਚਾਂਗੇ। ਬਾਕੀ ਮੌਕੇ ਤੇ ਮਾਨ ਤਾਨ ਭੈਣ ਭਰਾ ਕੋਈ ਦੂਰੋਂ ਆਉਂਦਾ ਵਾ, ਆਪਾਂ ਉਹਦਾ ਵੀ ਮਤਲਬ ਪੂਰਾ ਮਾਨ ਤਾਨ ਕਰਾਂਗੇ, ਕੋਈ ਚੱਕਰ ਨਹੀਂ।
ਬਿਲਕੁਲ ਹੋ ਹੋ ਜਾਊਗਾ ਮਾਨ ਹਨਾ ਜੀ।
ਹਾਂਜੀ,
ਚਲੋ ਦੇਖੋ ਜੀ, ਚਾਰ ਝੋਟੀਆਂ ਚਾਰੇ ਸੂਈਆਂ ਸੂਈਆਂ। ਬਾਕੀ ਮੇਰੇ ਵੀਰ ਇੱਥੇ ਆ ਕੇ ਹਰ ਇੱਕ ਟਾਈਮ ਦੋ ਟਾਈਮ ਚਵਾਈ ਕਰੋ ਹਨਾ ਜੀ। ਹਾਂਜੀ, ਚਲੋ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਪੰਜ ਤਰਵੰਜਾ ਚੌਦਾਂ ਚਾਰ ਇਕਤਾਲੀ, nine eight double five three one triple four one.
ਸਤਿ ਸ਼੍ਰੀ ਅਕਾਲ।